ਇਸ ਮੀਟਿੰਗ ਵਿੱਚ ਹੇਠ ਲਿਖੇ ਮੁੱਦਿਆਂ ਤੇ ਚਰਚਾ ਕੀਤੀ ਗਈ। ਬਣੇਗਾ ਐਕਸ਼ਨ ਡੇ ਦੀ ਤਿਆਰੀ। 28 ਫਰਵਰੀ ਨੂੰ ਪੰਜਾਬ ਭਰ ਵਿੱਚ ਹੋਣ ਵਾਲੇ ਬਣੇਗਾ ਐਕਸ਼ਨ ਡੇ ਨੂੰ ਸਫਲ ਬਣਾਉਣ ਲਈ ਯੋਜਨਾਵਾਂ ਬਣਾਈਆਂ ਗਈਆਂ। ਇਸ ਦਿਨ ਵਿਦਿਆਰਥੀ ਅਤੇ ਨੌਜਵਾਨ ਜ਼ਿਲ੍ਹਾ ਹੈੱਡਕੁਆਰਟਰਾਂ ਅਤੇ ਸਬ ਡਿਵੀਜ਼ਨਾਂ ਤੇ ਪ੍ਰਦਰਸ਼ਨ ਕਰਨਗੇ। ਰੁਜ਼ਗਾਰ ਦੀ guarantee. Bhagat Singh National Employment Guarantee Act ਬਣੇਗਾ ਦੀ ਮੰਗ ਕੀਤੀ ਗਈ, ਜੋ ਸਭ ਲਈ ਰੁਜ਼ਗਾਰ ਦੀ ਗਰੰਟੀ ਦਿੰਦਾ ਹੈ। ਇਸ ਤੋਂ ਇਲਾਵਾ 6 ਘੰਟੇ ਦੀ ਕਾਨੂੰਨੀ ਕੰਮ ਦਿਹਾੜੀ ਦੀ ਵੀ ਮੰਗ ਕੀਤੀ ਗਈ। ਸਰਕਾਰਾਂ ਦੀਆਂ ਗਲਤ ਨੀਤੀਆਂ। ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਦੇਸ਼ ਦੀ ਜਵਾਨੀ ਦਾ ਦੇਸ਼ ਅਤੇ ਵਿਦੇਸ਼ ਵਿੱਚ ਹੋ ਰਹੇ ਅਪਮਾਨ ਬਾਰੇ ਚਰਚਾ ਕੀਤੀ ਗਈ। ਜਥੇਬੰਦੀਆਂ ਦੀ ਭਾਗੀਦਾਰੀ। ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਅਤੇ ਸਰਵ ਭਾਰਤ ਨੌਜਵਾਨ ਸਭਾ ਦੇ ਆਗੂਆਂ ਨੇ ਮੀਟਿੰਗ ਵਿੱਚ ਹਿੱਸਾ ਲਿਆ ਅਤੇ ਬਣੇਗਾ ਐਕਸ਼ਨ ਨੂੰ ਸਫਲ ਬਣਾਉਣ ਲਈ ਵਿਚਾਰ ਵਟਾਂਦਰਾ ਕੀਤਾ। ਸਥਾਨਕ ਮੁੱਦੇ। ਸਥਾਨਕ ਸੁਤੰਤਰ ਭਵਨ ਜਲਾਲਾਬਾਦ ਵਿਖੇ ਇਹ ਮੀਟਿੰਗ ਬਲਾਕ ਪ੍ਰਧਾਨ ਅਸ਼ੋਕ ਢਾਬਾ ਦੀ ਪ੍ਰਧਾਨਗੀ ਹੇਠ ਕੀਤੀ ਗਈ।
ਨੌਜਵਾਨ ਸਭਾ ਤੇ ਸਰਬ ਭਾਰਤ ਵਿਦਿਆਰਥੀ ਸਭਾ ਵੱਲੋਂ ਪੰਜਾਬ ਵਿੱਚ ਬੇਰੁਜ਼ਗਾਰ ਮੁੰਡੇ ਕੁੜੀਆਂ ਦੀ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਜੋ ਬਨੇਗਾ ਕਾਨੂੰਨ ਤਹਿਤ ਲੜਾਈ ਲੜ ਰਹੇ ਹਾਂ, ਜਿਸ ਨੂੰ ਪੂਰੇ ਦੇਸ਼ ਵਿੱਚ ਲੈ ਕੇ ਗਏ ਹਾਂ, ਪੂਰੇ ਦੇਸ਼ ਪੱਧਰ ਤੇ ਜਿਸ ਦੀ ਲੜਾਈ ਲੜੀ ਜਾ ਰਹੀ ਹੈ। ਸੋ ਉਸ ਦੇ ਮੁਹਿੰਮ ਤਹਿਤ ਹੀ ਅਸੀਂ ਪਰਸੋਂ 28 ਫਰਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ, ਜਿਸ ਵਿੱਚ ਅਸੀਂ ਸਾਡੇ ਜਿਹੜੇ ਮਾਪੇ ਨੇ, ਸਾਡੇ ਨੌਜਵਾਨ ਭੈਣਾਂ ਭਰਾ ਨੇ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਸ ਦਾ ਸਮਰਥਨ ਕਰੀਏ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਇਸ ਦੇ ਨਾਲ ਜੁੜੀਏ, ਕਿਉਂਕਿ ਸਾਡੇ ਜਿਹੜੇ ਕਿਸਾਨ ਮਾਪੇ ਨੇ ਜਾਂ ਜਿਹੜੇ ਮਜ਼ਦੂਰ ਮਾਪੇ ਨੇ, ਦੁਕਾਨਦਾਰ ਨੇ, ਮੁਲਾਜ਼ਮ ਨੇ, ਉਹ ਆਪੋ ਆਪਣੇ ਪੱਧਰ ਤੇ ਲੜਾਈ ਲੜ ਰਹੇ ਨੇ, ਪਰ ਇਹਨਾਂ ਸਾਰਿਆਂ ਦੇ ਧੀਆਂ ਪੁੱਤ ਬੇਰੁਜ਼ਗਾਰ ਨੇ। ਜੇਕਰ ਅਸੀਂ ਇੱਕ ਮੰਚ ਬਣਾ ਲੈਂਦੇ ਹਾਂ, ਸਾਰੇ ਇਕੱਠੇ ਹੋ ਕੇ ਹੰਭਲਾ ਮਾਰਦੇ ਹਾਂ, ਤੇ ਜਿਹੜੀ ਸਾਡੇ ਮਾਪਿਆਂ ਦੀ ਲੜਾਈ ਜਿਹੜੀ ਹੈ ਲੰਬੀ ਏ, ਉਸ ਨੂੰ ਜਿਹੜਾ ਸੁਖਾਲਾ ਕੀਤਾ ਜਾ ਸਕਦਾ ਹੈ। ਇੱਕੋ ਇੱਕ ਜਿਹੜੀ ਕਹਿ ਲਈਏ ਕਿ ਜਿਹੜੀ ਇਹ ਪਲੇਟਫਾਰਮ ਹੈ ਨੌਜਵਾਨਾਂ ਦਾ, ਜਿਸ ਤਹਿਤ ਸਾਰਿਆਂ ਵਰਗਾਂ ਨੂੰ ਇਕੱਠਾ ਕੀਤਾ ਜਾ ਸਕਦਾ ਹੈ, ਤਾਂ ਕਹਿ ਲਈਏ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਨੌਜਵਾਨ ਸ਼ਾਮਲ ਹੋਣ ਤੇ ਜਿਹੜੇ ਅਨਪੜ੍ਹਾਂ ਦੇ ਲਈ ਜੇਕਰ ਮਹਾਤਮਾ ਗਾਂਧੀ ਦੇ ਨਾਂ ਤੇ ਜੇ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਕਾਨੂੰਨ ਬਣਿਆ ਹੋਇਆ ਹੈ, ਉਹ ਬਣਾਇਆ ਜਾ ਸਕਦਾ ਹੈ, ਤੇ ਜਿਹੜੀ ਦੇਸ਼ ਦੇ ਵਿਕਾਸ ਦੇ ਵਿੱਚ ਵਾਧਾ ਕਰਨ ਵਾਲੇ, ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸਭ ਤੋਂ ਵੱਡੀ ਗਿਣਤੀ ਜਿਹੜੀ ਨੌਜਵਾਨਾਂ ਦੀ ਹੁੰਦੀ ਹੈ, ਉਹ ਨੌਜਵਾਨਾਂ ਦੇ ਲਈ ਕਿਉਂ ਨਹੀਂ ਕਾਨੂੰਨ ਬਣਾਇਆ ਜਾ ਸਕਦਾ? ਅੱਜ ਸਾਡੇ ਪੰਜਾਬ ਦੀ ਗੱਲ ਕਰ ਲਈਏ ਕਿ ਜਿਹਨੂੰ ਹੱਸਦਾ ਰੰਗਲਾ ਪੰਜਾਬ ਕਹਿੰਦੇ ਆ, ਹੱਸਦਾ ਵਸਦਾ ਪੰਜਾਬ ਕਹਿੰਦੇ ਆ, ਇੱਥੇ ਇੰਨੀ ਜਿਹੜੇ ਨੌਜਵਾਨਾਂ ਦੀ ਦਸ਼ਾ ਮਾੜੀ ਹੋਈ ਪਈ ਏ, ਉਹਨਾਂ ਦੇ ਜਿਹੜੇ ਕਹਿ ਲਈਏ ਘਰਾਂ ਦੇ ਵਿੱਚ ਬੇਰੁਜ਼ਗਾਰੀ ਕਾਰਨ ਉਹਨਾਂ ਦੇ ਘਰੇ ਮਾਯੂਸੀ ਛਾਈ ਹੋਈ ਏ। ਤੇ ਪੂਰੇ ਦੇਸ਼ ਦੇ ਵਿੱਚ ਜਿਹੜੇ ਸਾਡੇ ਤੋਂ ਹੋਰ ਮਾੜੀ, ਜਿਹੜੀ ਜਿਨ੍ਹਾਂ ਦੀ ਆਰਥਿਕ ਹਾਲਤ ਮਾੜੀ ਏ ਜਿਹੜੀ ਸਟੇਟਾਂ ਦੀ, ਉਹਨਾਂ ਵਿੱਚ ਨੌਜਵਾਨਾਂ ਦਾ ਕੀ ਹਾਲ ਹੁੰਦਾ ਹੋਵੇਗਾ? ਤੇ ਸੋ ਇਹ ਜਵਾਨੀ ਜਿਹੜੀ ਏ ਅੱਜ ਤਬਾਹੀ ਕੰਢੇ ਖੜ੍ਹੀ ਏ। ਜੇ ਇਸ ਨੂੰ ਇੱਕ ਰੁਜ਼ਗਾਰ ਦੇ ਏਜੰਡੇ ਥੱਲੇ ਨਾ ਇਕੱਠਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਵਾਨੀ ਤਬਾਹੀ ਮਚਾ ਦੇਗੀ। ਉਸ ਤਬਾਹੀ ਤੋਂ ਬਚਾਉਣਾ ਹੈ, ਇਸ ਦੇਸ਼ ਨੂੰ ਬਚਾਈ ਰੱਖਣਾ ਹੈ, ਤਾਂ ਜ਼ਰੂਰ ਇਹਨਾਂ ਦੇ ਲਈ, ਬੇਰੁਜ਼ਗਾਰਾਂ ਦੇ ਮੁੰਡੇ ਕੁੜੀਆਂ ਦੇ ਲਈ ਬਨੇਗਾ ਵਰਗਾ ਜਿਹੜਾ ਕਾਨੂੰਨ ਬਣਨਾ ਚਾਹੀਦਾ ਹੈ, ਜਿਸ ਦੇ ਤਹਿਤ ਨੌਜਵਾਨਾਂ ਲਈ ਸੁਖਾਲਾ ਹੋ ਜਾਵੇ।
ਬਨੇਗਾ ਪ੍ਰਾਪਤੀ ਮੁਹਿੰਮ ਤਹਿਤ ਪੂਰੇ ਪੰਜਾਬ ਦੇ ਵਿੱਚ ਮਹੀਨਾਵਾਰ ਉਲੀਕੇ ਗਏ ਬਨੇਗਾ ਐਕਸ਼ਨ ਡੇ ਤੇ ਜਿਹੜਾ ਦੂਜਾ ਜਿਹੜਾ ਮਹੀਨਾਵਾਰ ਐਕਸ਼ਨ ਜਿਹੜਾ ਉਹ 28 ਫਰਵਰੀ ਨੂੰ ਦਿਨ ਸ਼ੁੱਕਰਵਾਰ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਡੀਸੀ ਦਫ਼ਤਰਾਂ ਮੂਹਰੇ ਜਾਂ ਕਚਹਿਰੀਆਂ ਮੂਹਰੇ, ਜਿੱਥੇ ਵੀ ਲੋਕਾਂ ਦੇ ਜਿਹੜੇ ਇਕੱਠ ਨੇ, ਉੱਥੇ ਜਿਹੜਾ ਇਹ ਬਨੇਗਾ ਐਕਸ਼ਨ ਡੇ ਜਿਹੜਾ ਉਹ ਕੀਤਾ ਜਾ ਰਿਹਾ। ਬਨੇਗਾ ਸਾਡੀ ਦੇਸ਼ ਦੀ ਜਵਾਨੀ ਦੇ ਰੁਜ਼ਗਾਰ ਦੇ ਲਈ ਜਿਹੜਾ ਇਹ ਇੱਕ ਮੰਗ ਕਰਦਾ ਹੈ ਕਿ ਨੌਜਵਾਨਾਂ ਦੇ ਲਈ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣਨਾ ਚਾਹੀਦਾ ਸਾਡੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਜਦੋਂ ਅੱਜ ਵਿਦਿਆਰਥੀ ਨੇ ਜਿਹੜੇ ਉਹ ਡਿਗਰੀਆਂ ਡਿਪਲੋਮੇ ਕਰਕੇ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੀਆਂ ਉਹ ਡਿਗਰੀਆਂ ਜਿਹੜੀਆਂ ਨੇ, ਉਹ ਜਦੋਂ ਸਕੂਲਾਂ ਕਾਲਜਾਂ ਤੋਂ ਜਿਹੜੇ ਪਾਸ ਆਊਟ ਹੋ ਕੇ ਜਦੋਂ ਜਾਂਦੇ ਨੇ ਘਰਾਂ ਦੇ ਵਿੱਚ, ਤਾਂ ਉਹਨਾਂ ਦੇ ਜਿਹੜੇ ਮਾਪੇ ਅੱਗੋਂ ਜਿਹੜੇ ਸਵਾਲ ਕਰਦੇ ਨੇ ਕਿ ਤੁਸੀਂ ਹੁਣ ਰੁਜ਼ਗਾਰ ਜਿਹੜਾ ਉਹ ਲੈਣ ਦੇ ਯੋਗ ਹੋ ਗਏ ਜੇ, ਤੁਹਾਡੇ ਕੋਲ ਹੁਣ ਰੁਜ਼ਗਾਰ ਜਿਹੜਾ ਉਹ ਹੈਗਾ ਕਿ ਨਹੀਂ ਹੈਗਾ? ਤਾਂ ਉੱਥੇ ਜਿਹੜੇ ਪਰਿਵਾਰ ਜਿਹੜੇ ਨਮੋਸ਼ੀ ਦਾ ਸਾਹਮਣਾ ਕਰ ਰਹੇ ਨੇ, ਨੌਜਵਾਨ ਚਿੰਤਾ ਦੇ ਵਿੱਚ ਨੇ ਕਿ ਸਾਡੇ ਕੋਲ ਜਿਹੜਾ ਅਸੀਂ ਜਦੋਂ ਡਿਗਰੀਆਂ ਕਰ ਲੈਂਦੇ ਹਾਂ ਤਾਂ ਸਾਡੇ ਕੋਲ ਜਿਹੜਾ ਰੁਜ਼ਗਾਰ ਜਿਹੜਾ ਉਹ ਨਹੀਂ ਹੈਗਾ। ਤਾਂ ਅੱਜ ਜਦੋਂ ਪੂਰੀ ਦੁਨੀਆ ਦੇ ਵਿੱਚ ਪੂਰੀ ਅਲੱਗ-ਅਲੱਗ ਦੇਸ਼ ਜਿਹੜੇ ਨੇ ਉਹ ਚੇਤਾਵਨੀ ਦੇ ਰਹੇ ਨੇ ਕਿ ਅਸੀਂ ਜਿਹੜਾ ਡਿਪੋਰਟ ਕਰਨ ਜਾ ਰਹੇ ਹਾਂ ਨੌਜਵਾਨਾਂ ਨੂੰ, ਔਰ ਇੱਥੋਂ ਤੱਕ ਕਿ ਅਮਰੀਕਾ ਦੇ ਜਿਹੜੇ, ਜੇ ਕਹਿ ਲਈਏ ਦੇਸ਼ ਦੇ, ਸਾਡੇ ਭਾਰਤ ਦੇਸ਼ ਦੇ ਜਿਹੜੇ ਵਾਰ-ਵਾਰ ਜਿਹੜੇ ਤਿੰਨ ਜਹਾਜ਼ ਜਿਹੜੇ ਉਹ ਭੇਜੇ ਗਏ ਨੇ ਡਿਪੋਰਟ ਕਰਕੇ, ਤਾਂ ਸਾਡੀ ਵੱਡੀ ਗਿਣਤੀ ਦੇਸ਼ ਦੀ ਜਿਹੜੀ ਉਹ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ, ਅਲੱਗ-ਅਲੱਗ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ। ਤਾਂ ਅਸੀਂ ਮੰਗ ਕਰਦੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ, ਤਾਂ ਜੋ ਜਿਹੜੀ ਜਵਾਨੀ ਬਾਹਰ ਜਾ ਰਹੀ ਹੈ ਉਹਨਾਂ ਨੂੰ ਉਸ ਕਠਿਨਾਈਆਂ ਦੇ ਵਿੱਚੋਂ ਨਾ ਲੰਘਣਾ ਪਵੇ, ਕਿਉਂਕਿ ਉਹ ਸਹੀ ਤਰੀਕੇ ਨਾਲ ਬਾਹਰ ਨਹੀਂ ਜਾ ਰਹੇ। ਉਹ ਡੋਂਕੀਆਂ ਰਾਹੀਂ ਜਿਹੜਾ ਉਹ ਹੋਰ ਗਲਤ ਰਸਤਿਆਂ ਦੇ ਰਾਹੀਂ ਜਿਹੜਾ ਉਹ ਵੱਡੀ ਤਾਦਾਦ ਦੇ ਵਿੱਚ ਪੈਸੇ ਲਾ ਕੇ ਜਿਹੜਾ ਉਹ ਜਾ ਰਹੇ ਨੇ। ਤਾਂ ਅਸੀਂ ਮੰਗ ਕਰਦੇ ਹਾਂ ਕਿ ਉਹ ਸਾਰੀਆਂ ਕਠਿਨਾਈਆਂ ਦੇ ਵਿੱਚੋਂ ਨੌਜਵਾਨਾਂ ਨਾ ਲੰਘਣਾ ਪਵੇ। ਸਾਡੇ ਹੀ ਦੇਸ਼ ਦੇ ਵਿੱਚ, ਸਾਡੇ ਹੀ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਬਨੇਗਾ ਜਿਹੜਾ ਉਹ ਪਾਸ ਹੋਣਾ ਚਾਹੀਦਾ ਹੈ, ਤਾਂ ਜੋ ਸਾਡੇ ਜਿਹੜੇ ਮਾਪੇ ਨੇ ਉਹਨਾਂ ਦੀ ਜਿਹੜੀ ਵਾਂਗਡੋਰ ਹੈ ਜਿਹੜੀ ਸਾਡੇ ਨੌਜਵਾਨ ਜਿਹੜੇ ਨੇ ਉਹ ਸੰਭਾਲਣ ਦੇ ਯੋਗ ਹੋ ਸਕਣ।
ਅਸੀਂ ਬਨੇਗਾ ਪ੍ਰਾਪਤੀ ਮੁਹਿੰਮ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬਨੇਗਾ ਦੀ ਪ੍ਰਾਪਤੀ ਲਈ ਸ਼ੁਰੂ ਕੀਤੇ ਜਿਹੜੇ ਐਕਸ਼ਨ ਡੇ ਕੇ ਮਹੀਨੇ ਦੇ ਲਾਸਟ ਸ਼ੁੱਕਰਵਾਰ ਜਿਹੜਾ ਉਹ ਐਕਸ਼ਨ ਕੀਤਾ ਜਾਏਗਾ ਦੇਸ਼ ਦੀ ਜਵਾਨੀ ਨੂੰ ਚੇਤਨ ਕਰਨ ਵਾਸਤੇ, ਉਹਨਾਂ ਨੂੰ ਲਾਮਬੰਦ ਕਰਨ ਵਾਸਤੇ। ਤਾਂ ਅਸੀਂ Fazilka ਦੇ ਵਿੱਚ ਵੀ ਡੀਸੀ ਦਫ਼ਤਰ ਦੇ ਵਿੱਚ ਔਰ ਜਲਾਲਾਬਾਦ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਆਉਣ ਵਾਲੀ 28 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਬਨੇਗਾ ਐਕਸ਼ਨ ਡੇ ਕਰਨ ਜਾ ਰਹੇ ਹਾਂ। ਤਾਂ ਉਹਦੇ ਲਈ ਅਸੀਂ ਦੇਸ਼ ਦੀ, ਪੰਜਾਬ ਦੀ ਔਰ ਇਸ ਇਲਾਕੇ ਦੀ ਜਵਾਨੀ ਨੂੰ ਸੱਦਾ ਦਿੰਦੇ ਹਾਂ, ਭਾਵੇਂ ਉਹ ਵੱਖ-ਵੱਖ ਪਲੇਟਫਾਰਮ ਬਣਾ ਕੇ ਲੜ ਰਹੇ ਨੇ ਆਪੋ ਆਪਦੇ ਢੰਗ ਦੇ ਨਾਲ, ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਇੱਕ ਮੰਚ ਤੇ ਇਕੱਠੇ ਹੋ ਕੇ, ਕਿਉਂਕਿ ਅੱਜ ਰੁਜ਼ਗਾਰ ਜਿਹੜਾ ਸਭ ਤੋਂ ਅਹਿਮ ਮੁੱਦਾ ਹੈ। ਸਾਡੇ ਦੇਸ਼ ਦੀ ਜਿਹੜੀ ਜਵਾਨੀ ਹੈ, ਚਾਹੇ ਉਹ ਪੰਜਾਬ ਦੀ ਜਵਾਨੀ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਪਹਿਲਾਂ ਜਹਾਜ਼ ਭਰ ਭਰ ਕੇ ਬਾਹਰ ਜਾਂਦੇ ਸੀ ਔਰ ਉੱਥੇ ਵੀ ਰੁਜ਼ਗਾਰ ਨਾ ਮਿਲਣ ਕਰਕੇ ਜਿਹੜੇ ਉਹ ਭਰ ਭਰ ਕੇ ਹੁਣ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂ ਗਲਤ ਏਜੰਟਾਂ ਦੇ ਧੱਕੇ ਚੜ੍ਹ ਕੇ ਉਹ ਉਹਨਾਂ ਦੇ ਦੇਸ਼ਾਂ ਦੇ ਵਿੱਚ ਗਏ ਸੀ, ਵੱਖ-ਵੱਖ ਦੇਸ਼ਾਂ 'ਚ, ਉਹ ਹੁਣ ਵਾਪਸ ਆ ਰਹੇ ਨੇ। ਤਾਂ ਉਹਨਾਂ ਦੀ ਜਿਹੜੀ ਹਾਲਤ ਹੈ, ਉਹਨਾਂ ਨੇ ਜਿਹੜੇ 25 ਤੋਂ 50-50 ਲੱਖ ਰੁਪਏ, 60-60 ਲੱਖ ਰੁਪਏ ਲਾ ਕੇ ਉਹ ਉਧਰ ਗਏ ਸੀ ਔਰ ਪਿੱਛੇ ਜਿਹੜੀ ਉਹਨਾਂ ਦੀ ਜ਼ਮੀਨ ਜਾਇਦਾਦ ਉਹ ਵੀ ਵਿਕ ਗਈ ਔਰ ਅੱਜ ਜਦੋਂ ਉਹ ਇੱਥੇ ਆਏ ਨੇ ਤਾਂ ਉਹ ਬੜੇ ਨਮੋਸ਼ੀ ਦੀ ਹਾਲਤ ਵਿੱਚ ਨੇ ਉਹ। ਤਾਂ ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਆਓ, ਦੇਸ਼ ਦੇ ਵਿੱਚ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਮਨਰੇਗਾ ਦੀ ਪ੍ਰਾਪਤੀ ਲਈ।
ਵਿਦਿਆਰਥੀਆਂ ਔਰ ਨੌਜਵਾਨਾਂ ਦੀ ਇੱਕ ਜਿਹੜੀ ਮੀਟਿੰਗ ਹੈ ਜਲਾਲਾਬਾਦ ਦੇ ਵਿੱਚ ਕੀਤੀ ਗਈ ਹੈ। 28 ਫਰਵਰੀ 2025 ਨੂੰ ਮਨਰੇਗਾ ਐਕਸ਼ਨ ਡੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਉਹ ਐਕਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਔਰ ਸਬ ਡਿਵੀਜ਼ਨਾਂ ਤੇ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦੇ ਕਾਨੂੰਨ ਭਗਤ ਸਿੰਘ National Employment Guarantee Act MNREGA ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਾਉਣ ਵਾਸਤੇ ਇਹ ਜਿਹੜਾ ਐਕਸ਼ਨ ਡੇ ਹੈ, ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਕਰਨ ਦਾ ਜਿਹੜਾ ਹੈ ਉਹ ਐਲਾਨ ਕੀਤਾ ਹੋਇਆ ਹੈ। ਔਰ ਉਸ ਲੜੀ ਦੇ ਤਹਿਤ ਆਉਣ ਵਾਲੀ 28 ਫਰਵਰੀ ਨੂੰ ਜਲਾਲਾਬਾਦ, Fazilka ਦੇ ਵਿੱਚ ਜਿਹੜਾ ਸਬ ਡਿਵੀਜ਼ਨਾਂ ਦੇ ਵਿੱਚ, Fazilka ਦੇ ਡੀਸੀ ਦਫ਼ਤਰ ਦੇ ਵਿੱਚ ਔਰ ਜਲਾਲਾਬਾਦ ਦੇ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਇਹ ਦਿਨ ਬੇਰੁਜ਼ਗਾਰਾਂ ਨੂੰ ਸੱਦਾ ਦੇ ਕੇ ਕਿ ਆਓ ਰੁਜ਼ਗਾਰ ਦੀ ਪ੍ਰਾਪਤੀ ਲਈ ਇੱਕ ਮੰਚ ਤੇ ਇਕੱਠੇ ਹੋਈਏ। ਔਰ ਅੱਜ ਅਸੀਂ ਇੱਕ ਮੀਟਿੰਗ ਕੀਤੀ ਆਗੂਆਂ ਨੇ ਔਰ ਆਗੂਆਂ ਨੇ ਉਹਦੀ ਤਿਆਰੀ ਵਾਸਤੇ ਵੱਖ-ਵੱਖ ਡਿਊਟੀਆਂ ਲਗਾਈਆਂ ਨੇ ਔਰ ਵਿੱਦਿਅਕ ਅਦਾਰਿਆਂ ਦੇ ਵਿੱਚੋਂ ਜਿਹੜੇ ਵਿਦਿਆਰਥੀ ਲੈ ਕੇ ਆਉਣੇ ਨੇ ਜਾਂ ਬਾਕੀ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਔਰ ਲਾਇਬ੍ਰੇਰੀਆਂ ਵਿੱਚ ਜਿਹੜੇ ਤਿਆਰੀ ਕਰ ਰਹੇ ਨੇ ਜਾਂ ਅਕੈਡਮੀਆਂ ਦੇ ਵਿੱਚ ਤਿਆਰੀ ਕਰ ਰਹੇ ਨੇ ਜਾਂ ਬੇਰੁਜ਼ਗਾਰ ਲਾਈਨਮੈਨ ਨੇ, ETT, BEd, TET pass ਨੇ, ਵੱਖ-ਵੱਖ ਜਿਹੜੇ ਖਿੱਤਿਆਂ ਦੇ ਵਿੱਚ, ਵਰਗਾਂ ਦੇ ਵਿੱਚ ਵੰਡੇ ਹੋਏ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਆਪਣੇ ਰੁਜ਼ਗਾਰ ਦੀ ਗਰੰਟੀ ਲਈ, ਆਪਣੇ ਰੁਜ਼ਗਾਰ ਲੈਣ ਵਾਸਤੇ ਉਹ ਆਪਣੇ ਪੱਧਰ ਤੇ ਲੜਾਈ ਲੜ ਰਹੇ ਨੇ। ਇਸ ਦਿਨ ਤੇ ਅਸੀਂ ਉਹਨਾਂ ਨੂੰ ਸੱਦਾ ਦੇਣ ਜਾ ਰਹੇ ਹਾਂ ਕਿ ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ, ਸਾਂਝੀ ਲੜਾਈ ਹੈ, ਕਿਉਂਕਿ ਸਭ ਲਈ ਰੁਜ਼ਗਾਰ ਦੀ ਗਰੰਟੀ ਦੀ ਅਸੀਂ ਗੱਲ ਕਰ ਰਹੇ ਹਾਂ। ਇਸ ਕਾਨੂੰਨ ਦੇ ਤਹਿਤ ਸਭ ਨੂੰ ਰੁਜ਼ਗਾਰ ਮਿਲੇ। ਇਸ ਕਾਨੂੰਨ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅਨਸਕਿਲਡ ਹੈ, ਭਾਵੇਂ ਅਣਸਿੱਖਿਅਤ ਹੈ, ਉਹਨੂੰ ਇਸ ਕਾਨੂੰਨ ਦੇ ਮੁਤਾਬਕ, ਮਨਰੇਗਾ ਦੇ ਮੁਤਾਬਕ ਘੱਟੋ ਘੱਟ 35,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਔਰ ਜਿਹੜਾ ਅਰਧ ਸਿੱਖਿਅਤ ਹੈ, ਅਨਸਕਿਲਡ ਹੈ, ਉਹਦੇ ਵਾਸਤੇ ਜਿਹੜਾ ਅਸੀਂ 35,000 ਮੰਗਿਆ, ਜਿਹੜਾ ਸੈਮੀ ਸਕਿਲਡ ਹੈ, ਅਰਧ ਸਿੱਖਿਅਤ ਹੈ, ਉਹਦੇ ਵਾਸਤੇ 40,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਔਰ ਇਸੇ ਤਰ੍ਹਾਂ ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ 45,000, ਜਿਹੜਾ ਉੱਚ ਸਿੱਖਿਅਤ ਹੈ ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ, ਤਾਂ ਕਿ ਕੋਈ ਵੀ ਜਿਹੜਾ ਬੇਰੁਜ਼ਗਾਰ ਨੌਜਵਾਨ ਹੈ, ਉਹ ਬੇਰੁਜ਼ਗਾਰੀ ਤੋਂ ਤੰਗ ਆ ਕੇ, ਆਰਥਿਕ ਤੰਗੀ ਤੋਂ ਤੰਗ ਆ ਕੇ ਉਹ ਗਲਤ ਅਲਾਮਤਾਂ ਵਾਲੇ ਪਾਸੇ ਨਾ ਜਾਵੇ, ਉਹ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਉਹ ਆਤਮ ਹੱਤਿਆ ਵਾਲੇ ਪਾਸੇ ਨਾ ਜਾਵੇ, ਉਹ ਲੁੱਟਾਂ ਖੋਹਾਂ ਦਾ ਸ਼ਿਕਾਰ ਨਾ ਹੋਵੇ। ਔਰ ਇਸ ਤਰ੍ਹਾਂ ਕਿਉਂਕਿ ਉਹ ਇੱਕ ਵਧੀਆ ਜ਼ਿੰਦਗੀ ਜੀਵੇ ਔਰ ਰੁਜ਼ਗਾਰ ਦੀ ਇਹ ਮੰਗ ਨੂੰ ਲੈ ਕੇ ਉਹ ਸਾਡੇ ਨਾਲ ਜੁੜੇ। ਬਨੇਗਾ ਪ੍ਰਾਪਤੀ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਵਿੱਚ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਸੀਂ ਸਾਰੇ ਹੀ ਇਲਾਕੇ ਦੇ, ਪੰਜਾਬ ਦੇ, ਦੇਸ਼ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਇਸ ਮੰਚ ਤੇ ਇਕੱਠੇ ਹੋ ਕੇ ਬਨੇਗਾ ਪ੍ਰਾਪਤੀ ਮੁਹਿੰਮ ਦੇ ਤਹਿਤ ਆਪਾਂ ਸਾਰੇ ਇੱਕ ਮਿੱਕ ਹੋ ਕੇ ਇਸ ਕਾਨੂੰਨ ਨੂੰ ਪਾਸ ਕਰਾਉਣ ਵਾਸਤੇ ਅੱਗੇ ਵਧੀਏ।